ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ ਇੱਕੀ ਜੁਲਾਈ। ਇੱਕੀ ਜੁਲਾਈ ਦਾ ਮਾਹੌਲ ਪੰਚਕੂਲਾ, ਚੰਡੀਗੜ੍ਹ, ਮੋਹਾਲੀ, ਪੰਜੌਰ, ਇਹਨਾਂ ਸਾਰੇ ਥਾਵਾਂ ਤੇ ਬਾਰਿਸ਼ ਹੋ ਰਹੀ ਆ, ਅੰਬਾਲੇ ਤੱਕ। ਕਹਿਣ ਤੋਂ ਭਾਵ ਕੀ ਆ, ਮੋਹਾਲੀ ਦੇ ਨਾਲ ਲੱਗਦੇ ਸਾਰੇ ਇਲਾਕਿਆਂ ਦੇ ਵਿੱਚ ਰਾਤ ਤਕਰੀਬਨ ਅੱਧੀ ਰਾਤ ਤੋਂ ਬਾਰਿਸ਼ ਹੋ ਰਹੀ ਹੈਗੀ। ਉੱਪਰ ਸਿਰਮੌਰ, ਸੋਲਨ ਜਾਂ ਸ਼ਿਮਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ ਵਧੀਆ ਭਰਮੀ। ਅੱਜ ਆਪਣੇ ਜਿਹੜੇ ਨਦੀਆਂ ਨਾਲੇ ਆ, ਮਾਰਕੰਡਾ, ਘੱਗਰ, ਬੱਦੀ ਵਾਲੀ, ਇਹਨਾਂ ਸਾਰੀਆਂ ਨਦੀਆਂ ਦੇ ਵਿੱਚ ਸ਼ਾਮ ਨੂੰ ਪਾਣੀ ਆਊਗਾ ਤੇ ਸੌ ਪਰਸੈਂਟ ਆਊਗਾ, ਕਿਉਂਕਿ ਬਾਰਿਸ਼ ਰਾਤ ਤੋਂ ਹੋ ਰਹੀ ਆ, ਵਧੀਆ ਭਰਮੀ ਹੋ ਰਹੀ ਆ। ਇਹ ਸਾਰੀ ਅਪਡੇਟ ਲੈ ਕੇ ਆਪਾਂ ਸ਼ਾਮ ਨੂੰ ਮਿਲਾਂਗੇ ਤਕਰੀਬਨ ਪੰਜ ਕੁ ਵਜੇ। ਜਿਹੜੇ ਹਿਮਾ- ਹਿਮਾਚਲ ਦੇ ਦੂਸਰੀ ਸਾਈਡ ਆ, ਜਿਵੇਂ ਚੰਬਾ, ਮੰਡੀ, ਉਧਰਲੇ ਪਾਸੇ ਵੀ ਬਾਰਿਸ਼ ਪਹਿਲਾਂ ਵਾਂਗੂ ਹੋ ਰਹੀ ਆ। ਜਿਵੇਂ ਪਹਿਲਾਂ ਨੁਕਸਾਨ ਕਰਿਆ ਸੀ ਸਰਾਜ ਦੇ ਵਿੱਚ, ਮੰਡੀ ਦੇ ਇਲਾਕਿਆਂ ਦੇ ਵਿੱਚ, ਉਸੇ ਤਰ੍ਹਾਂ ਅੱਜ ਕਰ ਰਿਹਾ ਹੈਗਾ। ਅੱਜ ਸਵੇਰ ਤੋਂ ਹੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਹਿਮਾਚਲ ਦੇ ਵਿੱਚ, ਜਿਹੜੇ ਉੱਪਰਲੇ ਇਲਾਕੇ ਹੈਗੇ। ਕੱਲਾ ਲਾਹੌਲ ਸਪੀਤੀ ਛੱਡ ਕੇ ਬਾਕੀ ਸਾਰੇ ਕਿਤੇ ਹਿਮਾਚਲ ਦੇ ਵਿੱਚ ਅੱਜ ਬਾਰਿਸ਼ ਹੈਗੀ ਤੇ ਜ਼ਿਆਦਾ ਜ਼ੋਰਦਾਰ ਬਾਰਿਸ਼ ਹੈਗੀ, ਖਾਸ ਕਰਕੇ ਸੋਲਨ, ਸਿਰਮੌਰ। ਸੋਲਨ ਤਾਂ ਰਾਤ ਤੋਂ ਹੀ ਹੋ ਰਹੀ ਆ। ਸੋ- ਸੋਲਨ ਦੇ ਵਿੱਚ ਰਾਤ ਤੋਂ ਪੂਰੀ ਫੁੱਲ ਬਾਰਿਸ਼ ਹੋ ਰਹੀ ਹੈਗੀ। ਅੱਜ ਸਵੇਰੇ ਪਹਿਲਾਂ ਗੱਲ ਕਰਕੇ ਮੈਂ ਫਿਰ ਤੁਹਾਡੇ ਸਾਹਮਣੇ ਆਏਗਾ। ਇੱਕ ਨਾ ਦੋਸਤੋ, ਕਮੈਂਟ ਬਾਕਸ ਦੇ ਵਿੱਚ ਲਿੰਕ ਹੈਗਾ, ਹਰਵਿੰਦਰ ਢਿੱਲੋਂ ਨਾਮ ਤੇ ਫੇਸਬੁੱਕ ਪੇਜ ਹੈਗਾ, ਉਸ ਨੂੰ ਫੋਲੋ ਕਰ ਲਓ। ਉਹ ਆਪਾਂ ਪੇਜ ਨਵਾਂ ਬਣਾਇਆ ਹੈਗਾ, ਉਹ ਆਪਾਂ ਕੱਲਾ ਘੱਗਰ ਦੀ ਅਪਡੇਟ ਦੇਣ ਵਾਸਤੇ ਬਣਾਇਆ ਹੈਗਾ। ਉਹਦੇ ਤੇ ਆਪਾਂ ਡੇਲੀ ਸਵੇਰੇ ਅਪਡੇਟ ਦਿਆ ਕਰਾਂਗੇ ਲਾਈਵ ਆ ਕੇ। ਉਸ ਨੂੰ ਫੋਲੋ ਕਰ ਲਓ, ਉਹਤੇ ਥੋੜੇ ਫੋਲੋਵਰ ਬਣਨ ਤੋਂ ਫਿਰ ਆਪਾਂ ਲਾਈਵ ਆ ਜਾਇਆ ਕਰਾਂਗੇ। ਠੀਕ ਮਿੱਤਰੋ, ਕਮੈਂਟ ਬਾਕਸ ਦੇ ਵਿੱਚ ਲਿੰਕ ਹੈਗਾ, ਕਰੋ ਫੋਲੋ ਜਰੂਰ। ਉੱਤੇ ਆਪਾਂ ਸਵੇਰੇ ਹਰ ਰੋਜ਼ ਲਾਈਵ ਆਇਆ ਕਰਾਂਗੇ। ਸਤਿ ਸ਼੍ਰੀ ਅਕਾਲ।